Sant ਮਹਾਰਾਜ ਰਾੜਾ ਦੇ ਬਚਨ ਨੇ। ਬੇਬਰੀ ਗੱਲ ਦੀ ਯਾਦ ਆਈ ਕਿ ਬਾਬੇ ਦੀਆਂ ਤਿੰਨ ਭੈਣਾਂ। Sant ਮਹਾਰਾਜ ਬਚਨ ਕਹਿੰਦੇ, ਕਹਿੰਦਾ ਜੇ ਬੇਸਵਾ ਨੂੰ ਭੈਣ ਕਹਾ ਕੇ ਵੀ ਤੁਹਾਡਾ ਚਰਨ ਵੱਜਦਾ ਨਾ ਤੇ ਵੱਜ ਜਾਓ ਜੀ। ਇਹ ਮਹਾਰਾਜ ਦੇ ਬਚਨ ਨੇ। ਹਲੋ, ਰੱਬ ਦੇ ਬਚਨ ਨੇ, ਰੱਬ ਦੇ ਬਚਨ। ਕਹਿੰਦੇ ਜੇ ਕਿਸੇ ਵੇਸਵਾ ਨੂੰ ਵੀ ਭੈਣ ਕਹਿ ਕੇ ਤੁਹਾਡਾ ਜੀਵਨ ਬਚਦਾ ਨਾ, ਤੇ ਕਹਿੰਦੇ ਕਹਿੰਦੇ ਸਮਝੋ ਤੁਸੀਂ ਬਹੁਤ ਬਹੁਤ ਵੱਡੀ ਜਿੱਤ ਜਿੱਤ ਜਾਣਾ। ਕਹਿੰਦੇ ਕਿਹਾ ਹੀ ਤਾਂ ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਕਰਕੇ ਜਾਣਾ। ਕਿੰਨੀ ਵੱਡੀ ਗੱਲ, ਬੜੀ ਵੱਡੀ ਗੱਲ ਹੈ। ਬੰਬੇ ਦੇ ਵਿੱਚ ਨਾ ਇੱਕ ਵੇਸਵਾ ਨੇ ਮਾਮਾ ਜੀ ਹਜ਼ਾਰਾਂ ਬੰਦਿਆਂ ਦਾ ਭੈਣ ਜੀ ਜੀਵਨ ਬਦਲਤਾ, ਹਜ਼ਾਰਾਂ ਬੰਦਿਆਂ ਦਾ, ਹਜ਼ਾਰਾਂ ਬੰਦਿਆਂ ਦਾ। ਆਪਣਾ ਦਿਨ ਬਦਲਿਆ ਹੀ ਅੱਜ ਹਜ਼ਾਰਾਂ ਦਾ ਜੀਵਨ ਬਦਲਤਾ ਭੈਣੇ, ਹਜ਼ਾਰਾਂ। ਇੰਨੇ ਨੇ ਕਮਾਲ ਦੇ ਬਚਨ ਨੇ ਨਾ ਜੀ ਉਹਨਾਂ ਮਹਾਂਪੁਰਖਾਂ ਦੇ, ਇੰਨੇ ਨੇ ਕਮਾਲ ਦੇ ਬਚਨ ਨੇ Sant ਮਹਾਰਾਜ ਦੇ, ਬੰਦਾ ਦੰਗ ਰਹਿ ਜਾਂਦਾ। ਕਹਿੰਦੇ ਤੁਸੀਂ ਕਹਿੰਦੇ ਤੇ ਤਿੰਨ ਘੰਟੇ ਕਥਾ ਕਰਤੀ, ਜੇ ਤਿੰਨ ਘੰਟੇ ਕਥਾ ਕਰਕੇ ਉਹਦੇ ਇੱਕ ਬਚਨ ਨਾ ਮੰਨਿਆ ਤਾਂ ਕਥਾ ਕਰਨਾ ਫਾਇਦਾ ਵੀ ਹੈ। ਇੰਨਾ ਸਰਵਿਸ ਦਾ ਜ਼ੋਰ ਦਿੰਦੇ ਹਨਾ ਕੋ ਵਾਰੂ। ਤੇ ਆ ਕਈ ਨੇ ਕਹਿੰਦੇ ਕਹਿੰਦਾ ਬਾਬਾ ਜੀ ਨਾਮ ਦੀ ਕਿਰਪਾ ਕਰੋ, ਕਹਿੰਦੇ ਨਾ ਪੰਜਾਂ ਪਿਆਰੋਂ ਮਿਲਦਾ ਲੈ ਲਓ। ਹਲੋ ਬਾਬੇ ਕੋਈ ਜੁਗਤੀ ਦੱਸੋ, ਕਹਿੰਦੇ ਹਾਂ ਜੁਗਤੀ ਦੱਸ ਦੂੰਗਾ। ਸੁਣ ਲਿਓ ਹੁਣ ਪ੍ਰੋ ਬਣਾ ਕੇ ਤੁਹਾਨੂੰ ਦੱਸੀ ਕਿ ਮਹਾਰਾਜ ਕਹਿੰਦੇ ਅੰਮ੍ਰਿਤ ਛਕਣ ਤੋਂ ਬਾਅਦ ਪਹਿਲਾਂ ਕਹਿੰਦੇ ਪਹਿਲਾਂ ਅੰਮ੍ਰਿਤ ਛਕ। ਹਲੋ ਅੰਮ੍ਰਿਤ ਛਕਾ ਦੇਣਾ। ਕਹਿੰਦਾ ਹੁਣ ਇਸ ਤਰ੍ਹਾਂ ਕਰ, ਤੂੰ ਚਾਲੀ ਦਿਨ ਕੁਝ ਨਹੀਂ ਕਰਨਾ, ਚਾਲੀ ਦਿਨ ਤੂੰ ਰਾਤ ਨੂੰ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਾਗਣਾ, ਤੂੰ ਕੋਈ ਜਾਪ ਨਹੀਂ ਕਰਨਾ, ਤੂੰ ਕੁਝ ਨਹੀਂ ਕਰਨਾ। ਸਮਝੋ ਇਹੋ ਜਿਹੇ ਮਹਾਂਪੁਰਖ Sant ਬਾਬਾ ਈਸ਼ਰ ਰਾੜੇ ਵਾਲੇ ਕਹਿੰਦੇ ਤਾਂ ਕਿ ਨਾ ਤੂੰ ਨਾ ਪੜਨ ਵਾਲਾ ਬਣ ਸਕੇ। ਹੈਲੋ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਕਹਿੰਦਾ ਚਾਲੀ ਦਿਨ ਕਰਨਾ ਅੰਮ੍ਰਿਤ ਵੇਲਾ, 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 ਅੰਮ੍ਰਿਤ ਵੇਲਾ। ਆਲਾ ਜਿੰਨਾ ਤੁਹਾਨੂੰ ਅਸੀਂ ਟਾਈਮ ਦਿੰਦੇ ਹਾਂ ਤੇ ਹੁਣ ਇੱਥੇ ਆ ਕੇ ਸਾਲ ਤਿੰਨ ਵਜੇ ਚਾਰ ਸਾਨੂੰ ਐ ਹੁੰਦਾ ਵੀ ਚਲੋ ਅਸੀਂ ਪੰਦਰਾਂ ਵੀਹ ਦਿਨ ਇੱਕ ਮਹੀਨਾ ਰਹਿ ਕੇ ਚਲੇ ਜਾਣਾ। ਅਦਰਵਾਈਜ਼ ਇੰਡੀਆ 'ਚ ਨੋ ਟਾਈਮ। ਮਾਮੇ ਪੁੱਛ ਕੇ ਦੇਖੋ, ਇੰਡੀਆ 'ਚ ਨੋ ਟਾਈਮ, ਨੋ ਟਾਈਮ। ਉਹ ਗੱਡੀ 'ਚ ਜਦ ਬੈਠ ਕੇ Kirtan ਕਰਕੇ ਹਲੋ ਅੰਮ੍ਰਿਤ ਵੇਲਾ ਜੋ ਸਾਰਾ ਗੱਡੀ 'ਚ ਗੁਜ਼ਰਨਾ, ਅੰਮ੍ਰਿਤ ਵੇਲਾ ਸਾਰਾ ਐ ਆਨੰਦ ਨਾਲ ਬੈਠੇ ਆ, ਗੱਡੀ ਬੈਠੇ ਬਸ ਬੈਠੇ ਜਾਣ ਬੈਠੇ। ਫਿਰ ਉਹਨਾਂ ਕਹਿੰਦਾ ਚਾਲੀ ਦਿਨ ਸਰਵੇ ਕਰਨਾ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ। ਚਾਲੀ ਦਿਨ ਦੇ ਬਾਅਦ ਜਦੋਂ ਬੰਦਾ ਗਿਆ ਨਾ ਵੀ ਕਿਉਂ ਜਾਗਿਆ ਬਈ, ਫੇਰ ਕਹਿਣਾ ਚੰਗਾ ਵੀ ਹੁਣ ਨਾਮ ਜਪ। ਇਹ ਹੋਏ ਮਾਂ ਰੱਬ ਸਾਨੂੰ ਇੰਨਾ ਜਾਪ ਹੋਇਆ ਨਾ ਜੀ ਰਾੜਾ Sahib, ਇੰਨਾ ਜਾਪ, ਇੰਨਾ ਜਾਪ ਕਰੇ ਕੋਈ ਬਾਣੀ ਦਾ ਅਰਥ ਕਰ ਸਕਦਾ? ਕੋ waheguru ਮਹਾਰਾਜ ਭਜਨ ਕਹਿੰਦੇ ਨੇ ਕੋਈ ਬਾਣੀ ਦਾ ਅਰਥ ਕਰ ਸਕਦਾ? ਬਾਬਾ ਮਹਾਰਾਜ ਕਹਿੰਦੇ ਭਾਈ ਜਦੋਂ ਨਾਮ ਨਹੀਂ ਜਪਦੇ, ਭਜਨ ਨਹੀਂ ਕਰਦੇ, ਬਾਣੀ ਜਿਹੜੀ ਨਾਮ ਦੀ ਦੇ ਬਾਣੀ ਨਾਮ ਦੀ ਦੇਣ ਹੈ। ਜਿਹੜੀ ਤੁਹਾਡੀ ਕਮਾਈ ਹੈ ਕਹੋ waheguru, ਉਹ ਤੁਹਾਡੀ ਮਿਹਨਤ ਦੀ ਦੇਣ, ਠੀਕ ਹੈ ਨਾ? ਤੁਹਾਡੀ ਕਮਾਈ, ਤੁਹਾਡੀ ਮਿਹਨਤ ਤੋਂ, ਹਲੋ, ਜਿਹੜੀ ਤੁਹਾਡੀ ਕਮਾਈ ਹੈ ਨਾ, ਕਮਾਈ ਹੈ ਤੁਹਾਡੀ ਮਿਹਨਤ ਦੀ ਦੇਣ ਹੈ, ਮਿਹਨਤ ਦੀ ਦੇਣ ਹੈ ਤੁਹਾਡੀ ਕਮਾਈ ਜਿਹੜੀ, ਹਾਂਜੀ, ਉਹ ਤੁਹਾਡੀ ਮਿਹਨਤ ਦੀ ਦੇਣ। ਇਹਦੀ ਬਾਣੀ ਹੈ, ਇਹ ਸਿਮਰ ਦੀ ਦੇਣ ਹੈ। ਜਿੱਥੇ Guru ਨਾਨਕ Sahib ਨਾਮ ਦੇ ਬੈਠੇ ਬਾਜ਼ਾਰ ਬਾ ਮਰਦਾਨੇ ਬਾਣੀ ਆਈ। ਮਹਾਰਾਜ ਜਦ ਤੁਸੀਂ ਉਸ ਨਾਮ ਤੇ ਜਾਓਗੇ ਨਾ simran ਕਰਦੇ ਕਰਦੇ, ਜਿੱਥੇ ਬਾਜ਼ਾਰ ਮਰਦਾਨੇ ਰਬਾਬ ਬਣੇ, ਤੁਹਾਨੂੰ ਫਿਰ ਪਤਾ ਲੱਗੂਗਾ ਕਿ ਬਣ ਜਾਂਦੀ ਹੈ। ਉਹ ਮੈਂ ਬਾਬਾ ਜੀ ਦਾ ਅੱਖਾਂ ਤੁਹਾਡਾ ਪ੍ਰੇਮ ਹੈ ਬੇਬੇ, ਪਿਆਰ ਆ ਤੁਹਾਡੇ ਸਾਰੇ, ਸੰਸਕਾਰ ਚੰਗੇ ਨੇ, ਬੇਲੇ ਕਰਮ ਚੰਗੇ ਨੇ। ਅਸੀਂ ਕਈ ਵਾਰੀ ਬਾਬਾ ਜੀ ਦੀ ਕਈ ਵਾਰੀ ਬੈਠ ਬੈਠੇ ਮਾਮਾ ਜੀ ਬੈਠ ਬੈਠ ਇੰਨਾ ਮਨ ਬਰਾਜ ਚਲੇ ਗਏ, ਤੁਹਾਡੇ ਗੱਲ ਦੇਖਿਆ ਕਿ ਤੇ ਮਾਮਾ ਜੀ ਕਹਿੰਦੇ ਬਾਬਾ ਜੀ ਕੀ ਗੱਲ ਹੋ ਗਈ? ਮੈਂ ਕਿਹਾ ਯਾਰ ਜ਼ਿੰਦਗੀ 'ਚ ਨਾ ਚਾਰ ਚੀਜ਼ਾਂ ਬਹੁਤ ਸਿਰੇ ਦੀਆਂ ਮਿਲੀਆਂ। ਕਹੋ waheguru. ਇੱਕ ਮੈਂ Sant, ਸਭ ਤੋਂ ਵੱਡੀ ਮੈਂ Guru Granth Sahib ਦੇ Guru ਹੈ ਹੀ ਹੈ। ਮੈਂ ਨਰਕ ਧਾਰੀਆਂ ਦੀ ਤਰ੍ਹਾਂ ਦਾ ਸਮਝਦਾ, ਆਪਾਂ ਕਿਤੇ ਧੱਕੇ ਖਾਂਦੇ ਫਿਰਦੇ ਰਹਿੰਦੇ। ਇੱਕ ਮੈਂ Guru Granth Sahib ਦੀ ਸ਼ਰਨ, ਦੂਜੇ ਨੰਬਰ ਤੇ ਮਹਾਂਪੁਰਖਾਂ ਚ ਮਹਾਂਪੁਰਖ ਸਿਰੇ ਦੀ ਸੰਗਤ। ਹਾਂਜੀ, ਫੇਰ ਮੈਂ ਕਿਹਾ ਕੌਣ ਦੇ ਜ਼ਮਾਨੇ 'ਚ ਮਾਮਾ ਜੀ ਦੇ ਪੜ੍ਹੇ ਆ, ਚੰਗੇ ਚੰਗੇ ਲੈਕਚਰਾਰਾਂ ਦੀ ਸੰਗਤ, ਕਿਆ ਬਾਤ ਹਾਂ। ਤੇ ਚੌਥੇ ਨੰਬਰ ਤੇ ਸੰਗਤ ਵਿੱਚ ਕੇ ਬਾਬਾ ਜੀ ਗੱਲ ਬਣ ਗਈ। ਬਸ ਇਹ ਸਮਾਂ ਸੀ ਜਿਹਨੇ ਲਾ ਲਿਆ ਲਾ ਲਿਆ, ਰਹਿ ਗਏ ਰਹਿ ਗਏ। ਇਹਦਾ ਬਾਣੀ ਕਹਿੰਦੀ ਮੇਰਾ ਹੋ ਕੇ ਤੇ ਦੇਖ ਤੂੰ, ਮੇਰਾ ਬਣ ਕੇ ਤਾਂ ਦੇਖ।
ਬਾਬਾ ਜੀ ਕਹਿੰਦੇ ਰਾੜਾ Sahib ਬਹੁਤ ਜਾਪ ਹੋਇਆ ਨਾ, ਉੱਥੇ ਹੋਇਆ ਹੈ ਬਹੁਤ ਜਾਪ ਹੋਇਆ, ਪਰ Pehowa ਵੀ ਬਹੁਤ ਜਾਪ ਹੋਇਆ। Pehowa ਧਰਤੀ ਜਿਹੜੀ ਜਦ ਦਰਸ਼ਨ ਕਰੋਗੇ ਤੁਸੀਂ
ਨੌ ਸਾਲ ਮੈਂ ਸੂਰਜ ਨਹੀਂ ਵੇਖਿਆ।
ਤੁਹਾਨੂੰ ਮਹਿਸੂਸ ਹੋਊਗਾ।
ਮੇਰਾ ਇੱਕ ਸੱਕਾ ਤਾਇਆ ਸੀ, ਸੱਕਾ ਤਾਇਆ ਆ ਛੱਡ ਪਰਾਂ ਯਾਰ, ਮਰ ਗਿਆ ਹੁਣ, ਮਰਿਆ ਥੋੜੇ ਦਿਨ ਦਾ ਹੀ। ਆਂਦਾ ਮੈਂ ਕੁੱਤੇ ਦੇ ਪਿਸ਼ਾਬ ਨਾਲ ਗਾਲ, ਕਹਿੰਦਾ ਦਾੜੀ ਭਿਓ ਕੇ ਬਣਾ ਦਿਆਂਗਾ ਜੇ ਬਾਬਾ ਵਿਆਹ ਨਾ ਕਰਾਵੇਗਾ। ਜਵਾਨੀ ਬੜੀ ਹੈ ਬਾਬਾ ਜੀ। ਉੱਥੇ ਫਿਰ ਮੈਂ ਲਾਈਨਾਂ ਲਿਖੀਆਂ ਨਾ ਮਹਾਂਪੁਰਖਾਂ ਦੇ ਉੱਤੇ, ਮੈਂ ਤੁਹਾਨੂੰ ਦੱਸੂਗਾ ਹੁਣ ਭਾਖੇ ਤੇ ਨਹੀਂ ਦੇਣੀਆਂ। ਪਰ ਉਹ ਨੌ ਸਾਲ ਸੂਰਜ ਕਿੱਧਰੋਂ ਨਿਕਲਦਾ, ਜਦੋਂ ਸੂਰਜ ਨਿਕਲਦੇ ਜਾਣਾ ਮੈਂ ਭੋਰੇ 'ਚ ਵੜ ਜਾਣਾ, ਕੱਚਾ ਜਿਹਾ ਬਣਾਉਂਦਾ ਹੁੰਦਾ ਸੈਟਿੰਗ ਜਦੋਂ ਬਣਾਵਾਂਗੇ ਜੇ। ਜਦੋਂ ਸੂਰਜ ਨਿਕਲਦੇ ਜਾਣਾ, ਹਲੋ ਇਹ ਮੈਂ ਨਵੀਂ ਗੱਲਾਂ ਕਰਦਾ ਤੁਹਾਨੂੰ, ਸੂਰਜ ਨਿਕਲਦੇ ਜਾਣਾ ਨਾ ਉਦੋਂ ਅਸੀਂ ਭੋਰੇ 'ਚੋਂ ਭੋਰੇ 'ਚ ਜਾ ਵੜਨਾ ਜੀ। ਜਦੋਂ ਸੂਰਜ ਛਿਪ ਜਾਣਾ ਜੀ ਉਦੋਂ ਬਾਹਰ ਨਿਕਲ ਕੇ ਨਹਿਰ ਦੇ ਚਲੇ ਜਾਣਾ। ਆਹ ਲੰਗਰ ਵਾਲੇ ਬਾਬਾ ਜੀ ਨੇ ਜਿੰਨਾ ਆਪਰੇਸ਼ਨ ਹੋਇਆ, ਇਹ ਬੰਦੇ ਨੇ ਕੋਈ ਥੋੜਾ ਜਾਪ ਕੀਤਾ ਬਾਬਾ, ਜਿੰਨਾ simran ਨਾਲ ਲੰਗਰ ਵਾਲਾ ਕੀਤਾ, ਸਾਰੀ ਸਾਰੀ ਰਾਤ ਨੂੰ ਖੜਦਾ ਡਾਂਗ ਨਾਲ ਕੁੱਟਦਾ ਰਿਹਾ ਉਹਨਾਂ ਨੂੰ। ਪਰ ਹੁਣ ਬਸ ਸਮਾਂ ਲਾ ਗਿਆ।
Pehowa ਦੀ ਧਰਤੀ ਦਾ ਕਣ ਕਣ ਰਚਿਆ ਹੋਇਆ ਜਾਪ ਦਾ।
ਉਹ ਤਾਂ ਸਾਡੇ ਤਿੰਨੇ ਮੁੰਡੇ, ਸਾਰੇ ਮੁੰਡੇ ਸਾਰੇ ਮੁੰਡੇ ਪੁੱਛ ਕੇ ਦੇਖ ਲਓ, ਕਹੋ waheguru, ਤਿੰਨਾਂ ਡੇਰਿਆਂ ਦੇ ਮੁੰਡੇ ਪੁੱਛ ਕੇ ਦੇਖ ਲਓ, ਕਹਿੰਦੇ ਬਾਬਾ ਜੀ ਡਿਊਟੀਆਂ ਲੱਗੀਆਂ ਸਾਰੇ ਜਿਹੜੇ ਰੋਪੜ ਵਾਲੇ ਦਿਲ ਰਹੇ ਕਿ ਬਾਬਾ Pehowa ਬੜਾ ਦਿਲ ਲੱਗਦਾ, Pehowa ਬੜਾ ਦਿਲ ਲੱਗਦਾ। ਦਸ ਲੱਖ ਜਪਜੀ Sahib ਪਾਠ ਦੀ ਅਰਦਾਸ ਕਰਕੇ ਮੈਂ ਬੈਠਾ ਹਾਂ। ਸਾਢੇ ਸੱਤ ਲੱਖ ਕਰਤਾ, ਢਾਈ ਲੱਖ ਰਹਿ ਗਿਆ ਜੋ ਹਰਿਮੰਦਰ Sahib ਦੇ ਅਟੈਕ ਹੋਏ ਨੇ। ਹੁਣ ਮੈਂ ਚਾਹੁੰਦਾ ਕਿ ਇੱਕ ਅੱਧਾ ਸਾਲ ਫਿਰ ਕੱਟ ਮਾਰ ਕੇ ਮੋੜ ਵਰ ਧਾਰਨ ਕਰਕੇ ਉਹ ਉਹ ਵੀ ਪੂਰਾ ਕਰ। ਇਹ ਐਵੇਂ ਗੱਲਾਂ ਥੋੜੀਆਂ ਨੇ।
ਬੜੀ ਕਿਰਪਾ ਰਹੀ ਮਹਾਂਪੁਰਖਾਂ ਦੀ, ਬੜੀ ਬਖਸ਼ਿਸ਼ ਰਹੀ ਹੈ। ਤੇ ਆ ਕਿੰਨੇ ਤੁਸੀਂ ਭਾਗਾਂ ਵਾਲੇ, ਤੁਹਾਨੂੰ ਤੇ ਉਹਨੇ ਜਿਹੜੀ ਸੰਗਤ ਮਿਲ ਗਈ ਹੈ। ਹਲੋ, ਹੋਰ ਪੰਜਾਂ ਸੱਤਾਂ ਸਾਲਾਂ ਤੋਂ ਪਾਪਾ ਜੀ ਜਗੀਰ Singh ਜੀ, ਬਾਬਾ ਜੀ ਪੰਜਾਂ ਸੱਤਾਂ ਸਾਲ ਦੇਖੋ ਤੁਸੀਂ ਇੰਨੀ ਸੰਗਤ ਵੱਧ ਜਾਣੀ ਹੈ। ਜੇ ਤੁਸੀਂ ਚਾਹੋ ਤਾਂ ਕਹੋ ਮੈਂ ਬੇਬੇ ਤੁਹਾਡੇ ਨਾਲ ਸੰਗਤ ਦਾ ਪਸਾਰਾ ਇੰਨਾ ਵੱਧ ਜਾਣਾ ਇਹਨਾਂ ਕੰਟਰੀਆਂ 'ਚ ਹੀ। ਜੇ ਭੈਣੇ ਤੁਸੀਂ ਚਾਹੋ ਨਾ, ਤੁਸੀਂ ਦਾਜ ਤੋਂ ਬਚ ਸਕਦੇ ਹੋ, ਉਧਰ ਧੀਆਂ ਭੈਣਾਂ ਦੇ ਰਿਸ਼ਤੇ ਕਰਦੇ ਹੋ, ਸਾਰੇ ਦੁਆਰਾ ਬੇਬੇ ਕੀ ਗੱਲ, ਇਹ ਬਹੁਤ ਵੱਡੀ ਗੱਲ ਹੈ। ਇਹ ਜਿਹੜਾ ਸਮਾਂ ਸੀ ਨਾ, ਉਹ ਜ਼ਮਾਨਾ ਵੇਖਣ ਵਾਲਾ ਸੀ ਮਹਾਂਪੁਰਖਾਂ ਦਾ। ਅਸੀਂ ਵੇਖਿਆ ਸਾਢੇ ਪੌਣੇ ਸਾਢੇ ਤਿੰਨ ਪੌਣੇ ਚਾਰ ਸਾਲ ਦਾ ਸਮਾਂ ਐ ਲੰਘ ਗਿਆ, ਪਤਾ ਨਹੀਂ ਲੱਗਿਆ ਬਈ, ਉਹ ਪਤਾ ਨਹੀਂ ਲੱਗਿਆ ਬਸ। ਤੇ ਆਹ ਭਾਗਾਂ ਵਾਲੇ ਜਿਹੜਾ ਤੁਸੀਂ ਸਮਾਂ ਲਾਉਂਦੇ ਪਏ ਹੋ, ਇਸ ਰਾਹ ਤੇ ਚੱਲੇ ਹੋ, ਚਾਰ ਦਿਨ ਕੱਟ ਕੇ ਤੁਸੀਂ ਚਲੇ ਗਏ ਤਾਂ ਹੈ ਕੀ, ਉਹ ਚਾਰ ਦਿਨ ਕੱਟ ਕੇ ਚਲੇ ਜਾਣਾ ਆਹ ਸਮਾਂ। Sant ਮਹਾਰਾਜ ਰਾੜਿਆਂ ਦੇ ਬਚਨ ਨੇ, ਰਾੜਿਆਂ ਬਚਨ Kirtan ਕਹਿੰਦਾ ਇਹਦਾ ਇੱਕ Kirtan ਵੀ ਸੁਣ ਲਿਆ ਜਿੰਨੇ, ਇੱਕ Kirtan ਵੀ ਸੁਣ ਲਿਆ ਕਿਹਨੂੰ ਕਿਹਾ ਕਿ ਇੱਕ Kirtan ਸੁਣ ਲਿਆ ਕਹਿੰਦਾ ਉਹਦਾ ਬੇੜਾ ਪਾਰ ਹੋ ਜੂ। ਭਾਈ ਤੁਹਾਨੂੰ ਪੈਸੇ ਮਿਲ ਜਾਣਗੇ, ਧਨ ਮਿਲ ਜੂਗਾ, ਤਾਂ ਕਹਿੰਦਾ ਤੁਹਾਨੂੰ ਆਹ ਸਮਾਂ ਨਹੀਂ ਮਿਲੇਗਾ, ਕਿਆ ਫਰਕ ਨਹੀਂ ਮਿਲਣਾ।
ਦੇਖ।
ਰਹੀ ਗੱਲ ਇਹ ਕੀ ਲੀਲਾ, ਇਹਦੀ ਤਾਂ ਸਮਝ ਸਾਨੂੰ ਨਹੀਂ ਪੈਣੀ, ਤੁਹਾਨੂੰ ਤਾਂ ਕੀ ਪੈਣੀ। ਅਸੀਂ ਤੇ ਵੇਖਦੇ ਨਾ, ਕੀ ਵੇਖਦੇ ਆ ਵੀ ਆਹ ਆਹ ਕੰਮ ਕੌਣ ਕਰ ਗਿਆ, ਆਹ ਕੌਣ ਕਰ ਰਿਹਾ, ਆਹ ਕੀ ਹੋ ਰਿਹਾ, ਆਹ ਕੀ ਕਰ ਰਿਹਾ। ਆਹ ਹਜੇ ਜਦ ਚਾਰ ਜਣੇ ਨਜ਼ਰ ਦੜਾਉਂਦੇ ਆ ਨਾ, ਇਹ ਨਹੀਂ ਪਤਾ ਲੱਗਦਾ ਕੰਮ ਕੌਣ ਕਰ ਗਿਆ। ਆ ਡਾਕਟਰ ਮੇਸ ਨੇ ਫੋਨ ਕੀਤਾ, ਕਹਿੰਦਾ ਬਾਬਾ ਜੀ ਉੜੀਸਾ ਤੋਂ, ਕਹਿੰਦਾ ਬਾਬਾ ਜੀ ਲੰਗਰ ਵਾਲੇ ਬਾਬਾ ਜੀ ਇੱਥੋਂ ਜਾ ਰਿਹਾ, ਕਹਿੰਦਾ ਕੋਈ ਕਰ ਸਕਦੇ? ਮੈਂ ਕਿਹਾ ਅਸੀਂ ਕੀ ਕਰਨਾ, ਬਾਈ ਦਾ ਰੋਜ਼ ਪੜ੍ਹਦਾ ਜਿਸ ਕਾ ਹਰ ਸਾਜਨ ਹੈ ਸਮੀਆਂ, ਫਿਰ ਜਨ ਕੋ ਕਹੋ ਕਾ ਕੀ ਹੈ ਕਮੀਆਂ। ਮੈਂ ਜਾ ਕੇ ਜੀ ਮੈਂ ਕਿਹਾ ਬਾਬਾ ਜੀ ਜਾ ਰਿਹਾ, ਕੱਲ ਬਿਲਕੁਲ ਖਤਮ ਆ ਬਾਬਾ ਜੀ। ਮੈਂ ਕਿਹਾ ਡਾਕਟਰ ਸਾਹਿਬ ਕੀ ਗੱਲ? ਕਹਿੰਦਾ ਬਾਬਾ ਜੀ ਹੇਠਲਾ ਬੀਪੀ ਚਾਲੀ ਤੇ ਆ ਗਿਆ, ਉੱਪਰਲਾ ਸੱਠ ਤੇ ਆ ਗਿਆ, ਤੇ ਥੋੜਾ ਹੋਰ ਡਾਊਨ ਆ ਗਿਆ ਤੇ ਡੈਥ ਹੋ ਗਈ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਨੇਤਰ ਕੀਤਾ ਬੰਦ, ਮੈਂ ਡਾਕਟਰ ਸਾਹਿਬ ਹੁਣ ਦੇਖੋ। ਪੰਦਰਾਂ ਮਿੰਟ ਬਾਅਦ ਮੈਂ ਨੇਤਰ ਖੋਲ ਕੇ ਅਰਦਾਸ ਕੀਤੀ Guru Sahib ਦੇ ਚਰਨਾਂ ਦਾ ਧਿਆਨ ਧਰ ਕੇ, ਕਹਿੰਦਾ ਬਾਬਾ ਜੀ ਥੋੜਾ ਬੀਪੀ ਨਾ ਵਧਿਆ।
ਤੇ ਮੈਂ ਡਾਕਟਰ ਸਾਹਿਬ ਘਬਰਾ ਨਾ। ਫਿਰ ਹੁਣ ਉਹ ਵਿਚਾਰਾ ਠੀਕ ਹੋ ਗਿਆ। ਮੈਂ Guru Granth Sahib ਨੂੰ ਆਖਿਆ, ਮੈਂ ਸੱਚੇ ਪਾਤਸ਼ਾਹ ਜੇ ਤਾਂ ਕੋਈ ਸੇਵਾ ਲੈਣੀ ਹੈ, ਹੈਲੋ, ਤੈਨੂੰ ਰਾਜੀ ਕਰ ਦੇਣੀ ਤੇ ਮੈਂ ਏਡੇ ਵੱਡੇ ਪਸਾਰੇ ਕਿੱਥੇ ਸੰਭਾਲਾਂਗਾ? ਮੈਂ Kirtan ਕਰਾਂਗਾ ਕਿ ਤਿੰਨ ਡੇਰੇ ਸੰਭਾਲਾਂਗਾ? ਤੇ ਜੇ ਨਹੀਂ ਸੇਵਾ ਲੈਣੀ, ਜੇ ਭਾਣਾ ਵਰਤ ਗਿਆ ਤੇ ਗੱਲ ਵੱਖਰੀ ਹੈ। ਫਿਰ ਉਹ ਤੋਂ ਬਾਅਦ ਜੀ ਖੂਨ ਦੋ ਗ੍ਰਾਮ ਰਹਿ ਗਿਆ ਸਾਰਾ ਜੀ, ਦੋ ਗ੍ਰਾਮ ਖੂਨ, ਦਸ ਬੰਦਾ ਬਾਜੀ ਜਾਂਦਾ, ਦੋ ਗ੍ਰਾਮ ਖੂਨ ਰਹਿ ਗਿਆ ਜੀ ਉੱਥੇ। ਉਹ ਬਾਬਾ ਦੀ ਕਿਰਪਾ ਦੇ ਨਾਲ ਉੱਪਰਲਾ ਬੀਪੀ ਚਾਲੀ ਤੇ ਆ ਗਿਆ, ਹੇਠਲਾ ਤੀਹ ਤੇ ਆ ਗਿਆ ਜੀ। ਜਦੋਂ ਆਪਰੇਸ਼ਨ ਸੀਗਾ, ਖੈਰ ਉਹਨਾਂ ਡਾਕਟਰ ਮਸ਼ੀਨਾਂ ਮਸ਼ੀਨਾਂ ਕਾਫੀ ਲਾਈਆਂ ਤੇ।